ਸਾਰਗ ਮਹੱਲਾ ਪੰਜਵਾਂ। ਅਬ ਮੋਹਿ ਲਬਧਿਓ ਹੈ ਹਰ ਟੇਕਾ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਕਿ ਹੁਣ ਮੈਨੂੰ ਹਰੀ ਪਰਮੇਸ਼ਰ ਦੇ ਨਾਮ ਦੀ ਟੇਕ, ਟੇਕ ਕਹਿੰਦੇ ਨੇ ਆਸਰੇ ਨੂੰ, ਮੈਨੂੰ ਪਰਮੇਸ਼ਰ ਦਾ ਆਸਰਾ ਜਿਹੜਾ ਹੈ ਉਹ ਲੱਭ ਗਿਆ। ਪਰਮੇਸ਼ਰ ਦਾ ਆਸਰਾ, ਮੈਂ ਆਸਰੇ ਲੱਭਦਾ ਫਿਰਦਾ ਸਾਂ, ਬੜੇ ਆਸਰੇ ਵੇਖਣਾ ਕੀਤੇ, ਪਰ ਕੋਈ ਆਸਰਾ ਸਥਿਰ ਰਹਿਣ ਵਾਲਾ ਨਹੀਂ। ਹੁਣ ਕਿਰਪਾ ਹੋਈ ਹੈ ਤੇ ਹਰੀ ਦਾ ਆਸਰਾ, ਪਰਮੇਸ਼ਰ ਦਾ ਆਸਰਾ ਜਿਹੜਾ ਹੈ ਉਹ ਪ੍ਰਾਪਤ ਹੋ ਗਿਆ, ਲੱਭ ਗਿਆ। ਹੁਣ ਜਦੋਂ ਮਨੁੱਖ ਨੂੰ ਆਸਰਾ ਪਰਮੇਸ਼ਰ ਦਾ ਲੱਭ ਪਵੇ, ਫਿਰ ਐਸਾ ਭਰਵਾਸਾ, ਐਸਾ ਭਰੋਸਾ, ਐਸਾ ਧੀਰਜ ਮਨ ਵਿੱਚ ਆ ਜਾਂਦਾ ਹੈ, ਫਿਰ ਮਨ ਡੋਲਦਾ ਨਹੀਂ, ਫਿਰ ਮਨ ਘਬਰਾਉਂਦਾ ਨਹੀਂ। ਐਸਾ ਹੈ ਅਕਾਲ ਪੁਰਖ ਪਰਮੇਸ਼ਰ ਦਾ ਆਸਰਾ, ਕਿਉਂਕਿ ਆਸਰਾ ਅਸਲ ਵਿੱਚ ਜੀਵ ਨੂੰ ਹੈ ਹੀ ਉਸੇ ਦਾ, ਤੇ ਜਿਹਨੂੰ ਉਹਦਾ ਆਸਰਾ ਪ੍ਰਾਪਤ ਹੋ ਜਾਵੇ ਫਿਰ ਮਹਾਨ ਹੋ ਜਾਂਦਾ ਹੈ, ਚੜ੍ਹਦੀ ਕਲਾ ਵਿੱਚ ਉਹ ਜੀਵ ਚਲੇ ਜਾਂਦਾ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸ੍ਰੀ ਰਾਗ ਦੇ ਅੰਦਰ ਇਹ ਬਚਨ ਕਰਦੇ ਨੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕਿਸੇ ਮਨੁੱਖ ਦੇ ਉੱਤੇ ਬਹੁਤੀ ਮੁਸ਼ਕਲ ਆਣ ਬਣੀ, ਕਿਉਂਕਿ ਮਨੁੱਖ ਆਸਰਾ ਬਣਾਉਂਦਾ ਵੀ ਕਿਤੇ ਮੁਸ਼ਕਲ ਦਾ ਸਮਾਂ ਹੋਊ ਤੇ ਮੇਰਾ ਆਸਰਾ ਹੋਊ, ਕੋਈ ਨਾ ਕੋਈ ਕੋਲ ਮੇਰੇ ਹੋਊ, ਹੌਸਲਾ ਮਿਲੂਗਾ। ਤੇ ਜਿਹੜੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਇਹਨੇ ਆਸਰੇ ਬਣਾਏ ਸਨ, ਮੁਸ਼ਕਲ ਦਾ ਸਮਾਂ ਇਹੋ ਜਿਹਾ ਆ ਗਿਆ ਵੀ ਉਹ ਆਸਰੇ ਸਾਰੇ ਹੀ ਭੱਜ ਗਏ, ਸਾਰੇ ਹੀ ਨਾਸ ਹੋ ਗਏ, ਸਾਰੇ ਆਸਰੇ ਟੁੱਟ ਗਏ।
ਇਹੋ ਜਿਹਾ ਸਮਾਂ, ਕੋਈ ਆਸਰਾ ਨਾ ਰਹਿ ਗਿਆ। ਕਿਹਦੇ ਵੱਲ ਜਾਵਾਂ, ਕਿਹਦੇ ਅੱਗੇ ਫਰਿਆਦ ਕਰਾਂ, ਕਿਹਨੂੰ ਆਪਣਾ ਦੁੱਖ ਦੱਸਾਂ, ਇਹੋ ਜਿਹਾ ਸਮਾਂ ਆ ਗਿਆ। ਜਿਨ੍ਹਾਂ ਨੂੰ ਆਸਰੇ ਸਮਝਦਾ ਸੀ ਉਹ ਆਸਰਾ ਦੇਣ ਵਾਲੇ ਵੀ ਭੱਜ ਗਏ ਛੱਡ ਕੇ। ਸਗੋਂ ਉਹਨਾਂ ਨੇ ਅੱਗੋਂ ਕਹਿ ਦਿੱਤਾ, ਉਹਨਾਂ ਕਿਹਾ ਵੀ ਹੁਣ ਸਾਨੂੰ ਨਾ ਟੈਲੀਫੋਨ ਕਰੀਂ, ਨਾ ਅਸੀਂ ਨਹੀਂ ਉਹ ਚੁੱਕਣਾ ਤੇ ਨਾ ਸਾਨੂੰ ਕਰੀਂ। ਕਹਿੰਦਾ ਕਿਉਂ, ਹੁਣ ਤੇ ਮੁਸ਼ਕਲ ਦਾ ਸਮਾਂ, ਤੁਹਾਡੀ ਲੋੜ ਸੀ ਤੇ ਤੁਸੀਂ ਇਸ ਤਰ੍ਹਾਂ ਕਰਦੇ। ਕਹਿੰਦੇ ਨਹੀਂ, ਜੇ ਤੇਰਾ ਟੈਲੀਫੋਨ ਚੁੱਕਿਆ, ਤੇਰੇ ਨਾਲ ਗੱਲਬਾਤ ਹੋਈ ਤੇ ਅਸੀਂ ਵੀ ਮੁਸ਼ਕਲ 'ਚ ਪੈ ਜਾਂਗੇ, ਅਸੀਂ ਵੀ ਮੁਸ਼ਕਲ 'ਚ ਆ ਜਾਂਗੇ ਨਾ, ਹੁਣ ਸਾਡਾ ਆਸਰਾ ਨਾ ਤੱਕੀਂ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕਿਸੇ ਨੇ ਢੋਈ ਨਾ ਦਿੱਤੀ। ਹਾਲਾਤ ਇਹੋ ਜਿਹੇ ਬਣ ਗਏ ਵੀ ਜਿਹੜੇ ਆਸਰਾ ਸਮਝੇ ਸਨ ਉਹ ਆਸਰੇ ਭੱਜ ਗਏ, ਦੌੜ ਗਏ, ਦੂਰ ਚਲੇ ਗਏ। ਇਸ ਦੇ ਉਲਟ ਜਿਹੜੇ ਦੁਸ਼ਮਣ ਸਨ ਉਹ ਲਾਗੇ ਆ ਗਏ, ਲਾਗੇ ਕੋਲ ਆ ਗਏ। ਆਸਰਾ ਦੇਣ ਵਾਲੇ ਭੱਜ ਗਏ ਤੇ ਦੁਸ਼ਮਣ ਨਜ਼ਦੀਕ ਆ ਗਏ। ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਕਿਤੇ ਉਸ ਵੇਲੇ ਚੇਤਾ ਆ ਜਾਏ ਨਾ ਪਰਮੇਸ਼ਰ ਦਾ, ਕਿਤੇ ਵਾਹਿਗੁਰੂ ਦਾ ਚੇਤਾ ਆ ਜਾਵੇ, ਬੰਦਾ ਉਹਦਾ ਆਸਰਾ ਲੈ ਲਵੇ ਤੇ ਉਹ ਪਰਮੇਸ਼ਰ ਦਾ ਆਸਰਾ ਇਹੋ ਜਿਹਾ ਹੈ ਵੀ ਇਹਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਫਿਰ ਇਹੋ ਜਿਹਾ ਆਸਰਾ ਉਹਦਾ ਜਦੋਂ ਲੱਭ ਗਿਆ ਨਾ ਉਹਦਾ ਆਸਰਾ, ਫਿਰ ਨਹੀਂ ਤੱਤੀ ਵਾ ਲੱਗਣ ਦਿੰਦਾ। ਸਤਿਗੁਰੂ ਜੀ ਦੇ ਬਚਨ ਨੇ, ਜਾ ਕਉ ਮੁਸ਼ਕਲ ਅਤ ਬਨੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ, ਸਭੋ ਭੱਜੇ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਜਦੋਂ ਆਸਰਾ ਪਰਮੇਸ਼ਰ ਦਾ ਮਿਲ ਗਿਆ ਫਿਰ ਤੱਤੀ ਵਾ ਨਹੀਂ ਲੱਗਣ ਦਿੰਦਾ। ਉਹਦਾ ਆਸਰਾ ਇਹੋ ਜਿਹਾ ਹੈ, ਐਸੀ ਕਿਰਪਾ ਕਰਨ ਵਾਲਾ।
ਇੱਕ ਵਿਦਵਾਨ, ਉਹਨੇ ਸਵਈਆ ਲਿਖਿਆ। ਉਹ ਕਹਿੰਦਾ, ਇੱਕ ਰੁੱਖ ਦੇ ਟਾਹਣੀ ਦੇ ਉੱਤੇ ਬੈਠਾ ਹੋਇਆ ਕਬੂਤਰ ਬੈਠਾ ਆਪਣੇ ਰੰਗ ਦੇ ਵਿੱਚ ਤੇ ਸੌਂ ਗਿਆ। ਸ਼ਿਕਾਰੀ ਆ ਗਿਆ। ਸ਼ਿਕਾਰੀ ਨੇ ਵੇਖਿਆ ਵੀ ਕਬੂਤਰ ਬੈਠਾ, ਇਹ ਮੇਰਾ ਸ਼ਿਕਾਰ ਆ, ਹੁਣ ਛੱਡਣਾ ਨਹੀਂ ਇਸ ਨੂੰ। ਤੇ ਉਹ ਸ਼ਿਕਾਰੀ ਹਾਰ ਜਿੱਤ ਦਾ ਖਿਆਲ ਲੈ ਕੇ ਸ਼ਿਕਾਰ ਖੇਡਦਾ ਸੀ ਵੀ ਸ਼ਿਕਾਰ ਨੂੰ ਵੰਗਾਰ ਕੇ ਮਾਰਨਾ, ਸੁੱਤੇ ਪਏ ਨੂੰ ਨਹੀਂ ਦਬੋਚਣਾ, ਵੰਗਾਰਨਾ ਉਹਨੂੰ। ਤੇ ਵੰਗਾਰਨ ਤੋਂ ਬਾਅਦ ਜੇ ਸ਼ਿਕਾਰ ਨਿਕਲ ਗਿਆ ਹੱਥ ਚੋਂ ਤੇ ਸ਼ਿਕਾਰ ਜਿੱਤ ਗਿਆ, ਜੇ ਮੈਂ ਸ਼ਿਕਾਰ ਨੂੰ ਮਾਰ ਲਿਆ ਤੇ ਮੈਂ ਜਿੱਤ ਗਿਆ। ਉਹਨੇ ਯਤਨ ਕੀਤਾ। ਉਹ ਸੱਜਣ ਵਿਦਵਾਨ ਕਹਿੰਦਾ ਵੀ ਉਹਨੇ ਚੋਗਾ ਖਿਲਾਰਿਆ ਧਰਤੀ ਤੇ ਵੀ ਇਹ ਕਬੂਤਰ ਜਿਹੜਾ ਚੋਗਾ ਖਾਣ ਦੇ ਲਾਲਚ ਵਿੱਚ ਥੱਲੇ ਨੂੰ ਆਊ। ਜਦੋਂ ਇਹਦੇ ਮਨ 'ਚ ਲਾਲਚ ਆਇਆ ਤੇ ਥੱਲੇ ਆਊ, ਤੇ ਥੱਲੇ ਆਵੇਗਾ ਤੇ ਜਾਲ ਪਾ ਦਿੱਤਾ, ਜਾਲ ਵੀ ਜਾਲ 'ਚ ਫਸ ਜੂ, ਇਹ ਫਾਹੀ ਲਾਤੀ। ਔਰ ਆਪ ਤੀਰ ਕਮਾਨ ਲੈ ਕੇ ਤੇ ਸਾਹਮਣੇ ਨਿਸ਼ਾਨਾ ਬੰਨ੍ਹ ਕੇ ਬੈਠ ਗਿਆ ਕਬੂਤਰ ਦਾ, ਵੀ ਜੇ ਕਿਤੇ ਕਬੂਤਰ ਥੱਲੇ ਨੂੰ ਨਾ ਆਇਆ, ਉੱਪਰ ਨੂੰ ਪਾਸੇ ਆਸੇ ਉੱਡਣ ਲੱਗੂ ਤੇ ਮੈਂ ਤੀਰ ਮਾਰ ਕੇ ਮਾਰ ਦੂੰ, ਛੱਡਣਾ ਨਹੀਂ ਇਹਨੂੰ। ਫੇਰ ਉਹਨੇ ਕੀ ਕੀਤਾ ਵੀ ਕਿਤੇ ਤੀਰ ਤੋਂ ਵੀ ਨਾ ਬਚ ਜਾਂਦਾ ਹੋਵੇ, ਵੀ ਉੱਡ ਜੇ ਤੇ ਨਿਸ਼ਾਨਾ ਨਾ ਲੱਗੇ, ਇਹ ਨਿਕਲ ਨਾ ਜਾਂਦਾ ਹੋਵੇ। ਉਹਨੇ ਬਾਜ ਲਿਆਂਦਾ ਸੀ, ਬਾਜ ਵੀ ਛੱਡ ਦਿੱਤਾ। ਉਹ ਬਾਜ ਉੱਤੇ ਉੱਤੇ ਉੱਡਦਾ ਪਿਆ। ਸ਼ਿਕਾਰੀ ਜਿਹੜਾ ਸੀ ਇਸ ਤਰ੍ਹਾਂ ਸਾਰੀਆਂ ਫਾਹੀਆਂ ਉਹਨੇ ਆਪਣੇ ਵੱਲੋਂ ਲਾ ਦਿੱਤੀਆਂ ਵੀ ਕਿਸੇ ਤਰੀਕੇ ਦੇ ਨਾਲ ਹੁਣ ਇਹਨੂੰ ਨਿਕਲਣ ਨਹੀਂ ਦੇਣਾ ਇੱਥੋਂ, ਇਹ ਜਿਉਂਦਾ ਨਹੀਂ ਬਚੂ ਅੱਜ। ਤੇ ਜਦੋਂ ਉੱਡਣ ਲੱਗਾ ਸ਼ਿਕਾਰ ਉਦੋਂ ਖੇਡਣਾ ਵੰਗਾਰ ਕੇ ਹੀ ਇਸ ਨੂੰ, ਸੁੱਤੇ ਨੂੰ ਨਹੀਂ ਮਾਰਨਾ। ਬਾਜ ਉੱਤੇ ਉੱਡਦਾ ਪਿਆ, ਸ਼ਿਕਾਰੀ ਸਾਹਮਣੇ ਤੀਰ ਕਮਾਨ ਲੈ ਕੇ ਬੈਠਾ, ਥੱਲੇ ਜਾਲ ਪਿਆ ਹੋਇਆ। ਉਹ ਵਿਦਵਾਨ ਕਹਿੰਦਾ ਕਬੂਤਰ ਦੀ ਅੱਖ ਖੁੱਲੀ। ਜਦੋਂ ਅੱਖ ਖੁੱਲੀ ਨਾ ਤੇ ਉਹਨੇ ਕੀ ਵੇਖਿਆ? ਪਹਿਲਾਂ ਤੇ ਸਾਹਮਣੇ ਵੇਖਿਆ, ਸਾਹਮਣੇ ਸ਼ਿਕਾਰੀ ਤੀਰ ਜਿਹੜਾ ਉਹਨੇ ਕਮਾਨ ਵਿੱਚ ਜੋੜਿਆ ਹੈ ਤੇ ਐ ਨਿਸ਼ਾਨਾ ਬੰਨ੍ਹ ਕੇ ਬੈਠਾ ਇਹਦੀ ਸਿਸ਼ਤ ਲੈ ਕੇ, ਸੇਧ ਲੈ ਕੇ। ਕਬੂਤਰ ਸਮਝ ਗਿਆ ਵੀ ਜੇ ਮੈਂ ਹਿੱਲਿਆ ਤੇ ਇਹਨੇ ਤੀਰ ਚਲਾ ਦੇਣਾ, ਮਾਰ ਦੇਣਾ ਮੈਨੂੰ, ਛੱਡਣਾ ਨਹੀਂ।
ਤੇ ਜੇ ਮੈਂ ਥੱਲੇ ਨੂੰ ਜਾਣਾ ਠਾਹ ਨੂੰ, ਥੱਲੇ ਚੋਗਾ ਦਿਖਿਆ ਵੀ ਚੋਗਾ ਖਾਣ ਵਾਸਤੇ ਥੱਲੇ ਜਾਣਾ ਤੇ ਜਾਲ ਵੀ ਲੱਗਾ ਹੋਇਆ, ਜਾਲ 'ਚ ਵੀ ਫਸ ਜਾਣਾ ਮੈਂ, ਨਿਕਲਿਆ ਨਹੀਂ ਜਾਣਾ ਫਿਰ ਥੱਲੇ। ਹੁਣ ਤੇ ਤਾਂ ਹੀ ਉੱਡ ਸਕਦਾ ਵੀ ਜੇ ਇਹਦੇ ਤੀਰ ਤੋਂ ਬਚ ਜਾਵਾਂ ਤੇ ਮੈਂ ਉੱਡ ਜਾਵਾਂ, ਝਕਾਨੀ ਦੇ ਕੇ ਜੇ ਮੈਂ ਬਚ ਜਾਵਾਂ ਨਾ ਇਹਦੇ ਤੀਰ ਤੋਂ, ਤੇ ਫਿਰ ਉੱਡ ਜਾਵਾਂ ਤੇ ਨਿਕਲ ਜਾਵਾਂ ਇੱਥੋਂ। ਜਦੋਂ ਤਾਂਹ ਨੂੰ ਧਿਆਨ ਗਿਆ ਤੇ ਉੱਤੇ ਵੇਖਦਾ ਤੇ ਆਕਾਸ਼ ਦੇ ਵਿੱਚ ਬਾਜ ਉੱਡਦਾ ਪਿਆ, ਤੇ ਮਨ ਵਿੱਚ ਸੋਚਦਾ, ਮਨਾ ਹੁਣ ਨਹੀਂ ਕਿਸੇ ਪਾਸੇ ਨਿਕਲਣ ਜੋਗਾ ਰਾਹ ਹੈਗਾ। ਥੱਲੇ ਜਾਲ, ਸਾਹਮਣੇ ਸ਼ਿਕਾਰੀ, ਉੱਤੇ ਬਾਜ ਉੱਡਦਾ। ਸ਼ਿਕਾਰੀ ਦੇ ਤੀਰ ਤੋਂ ਬਚ ਵੀ ਜਾਵਾਂ ਝਕਾਨੀ ਦੇ ਕੇ ਤੇ ਬਾਜ ਨੇ ਨਹੀਂ ਛੱਡਣਾ, ਉਹਨੇ ਮਾਰਨੀ ਝਮਟ ਤੇ ਮਰੋੜ ਦੇਣਾ ਮੇਰਾ, ਮੇਰੀ ਗਿੱਚੀ ਮਰੋੜ ਦੇਣੀ, ਮਾਰ ਦੇਗਾ ਮੈਨੂੰ, ਨਹੀਂ ਛੱਡੇਗਾ। ਹੁਣ ਤੇ ਬਸ ਇੱਕ ਪਰਮੇਸ਼ਰ ਹੀ ਆ ਜੇ ਕਿਰਪਾ ਕਰ ਦਵੇ, ਹੋਰ ਬਚਣ ਦਾ ਕੋਈ ਚਾਂਸ ਨਹੀਂ, ਉਹਦਾ ਹੀ ਆਸਰਾ ਹੁਣ, ਜੇ ਕਿਤੇ ਉਹ ਕਿਰਪਾ ਕਰ ਦਵੇ। ਉਸ ਕਬੂਤਰ ਦੇ ਮਨ ਦੀ ਗੱਲ ਫਿਰ ਉਸ ਕਵੀ ਨੇ ਲਿਖੀ ਹੈ। ਉਹ ਕਹਿੰਦਾ ਹੈ, ਉੱਡ ਜਾਨ ਕੀ ਬਾਤ ਸੁਜਾਨ ਕਹੂੰ, ਨਰ ਕਾਢ ਕਮਾਨ ਕੀ ਆਸਾ ਰੇ। ਉੱਡਣ ਦੀ ਗੱਲ ਕਰਾਂ ਤੇ ਸਾਹਮਣੇ ਸ਼ਿਕਾਰੀ ਤੀਰ ਲੈ ਕੇ ਬੈਠਾ, ਤੇ ਜੇ ਉਹਦੇ ਤੀਰ ਤੋਂ ਬਚ ਵੀ ਗਿਆ, ਤੇਰੇ ਉੱਪਰ ਉੱਪਰ ਬਾਜ ਉੱਡੇ, ਹੁਣ ਉੱਤੇ ਉੱਤੇ ਬਾਜ ਵੀ ਉੱਡਦਾ ਪਿਆ, ਤੀਰ ਤੋਂ ਬਚ ਜਾਂਗਾ ਤੇ ਬਾਜ ਨੇ ਨਹੀਂ ਛੱਡਣਾ। ਤੇਰੇ ਉੱਪਰ ਉੱਪਰ ਬਾਜ ਉੱਡੇ, ਅਬ ਕੌਣ ਸਹਾਈ ਬਿਨਾ ਹਰ ਰੇ। ਹੁਣ ਹਰੀ ਤੋਂ ਬਿਨਾ ਸਹਾਇਤਾ ਕਰਨ ਵਾਲਾ ਕੋਈ ਨਹੀਂ, ਹੁਣ ਤੇ ਆਸਰਾ ਉਸੇ ਦਾ ਹੀ ਆ, ਉਹੋ ਹੀ ਆ ਕਿਰਪਾ ਕਰ ਦਵੇ ਤੇ ਬਚ ਜਾਵਾਂ, ਨਹੀਂ ਤੇ ਸ਼ਿਕਾਰੀ ਵੱਲੋਂ ਕੋਈ ਢਿੱਲ ਨਹੀਂ, ਕੋਈ ਕਸਰ ਨਹੀਂ ਮੈਨੂੰ ਮਾਰਨ ਦੀ। ਉਹ ਕਹਿੰਦਾ ਫਿਰ ਕਬੂਤਰ ਨੇ ਅਰਦਾਸ ਕੀਤੀ ਆਪਣੇ ਵੱਲੋਂ ਵੀ ਅੱਜ ਮੇਰੀ ਜਾਨ ਬਚਾ, ਉਹਦਾ ਆਸਰਾ ਲਿਆ ਉਹਦਾ। ਜਦੋਂ ਉਹਦਾ ਆਸਰਾ ਲੈ ਲਿਆ, ਉਹਨੇ ਵੀ ਫਿਰ ਕਿਰਪਾ ਕੀਤੀ। ਕੈਸੀ ਕਿਰਪਾ ਕੀਤੀ, ਜਿੱਥੇ ਸ਼ਿਕਾਰੀ ਬੈਠਾ ਹੋਇਆ ਸੀ ਨਾ, ਉਥੇ ਲਾਗੇ ਹੀ ਖੁੱਡ ਸੀ ਤੇ ਖੁੱਡ ਦੇ ਵਿੱਚੋਂ ਸੱਪ ਨਿਕਲਿਆ। ਉਸ ਸੱਪ ਨੇ ਸ਼ਿਕਾਰੀ ਦੇ ਪੈਰ ਤੇ ਮਾਰਤਾ ਡੰਗ। ਜਦੋਂ ਲੜਿਆ ਨਾ ਸੱਪ ਸ਼ਿਕਾਰੀ ਦੇ ਪੈਰ ਤੇ, ਤੇ ਸ਼ਿਕਾਰੀ ਨੂੰ ਦਰਦ ਬੜੀ ਹੋਈ, ਪੀੜ ਹੋਈ। ਉਸ ਪੀੜ ਦੇ ਕਾਰਨ ਜਿਹੜਾ ਧਿਆਨ ਕਬੂਤਰ 'ਚ ਲੱਗਾ ਸੀ, ਉਹ ਧਿਆਨ ਟੁੱਟ ਗਿਆ, ਨਿਸ਼ਾਨਾ ਹਿੱਲ ਗਿਆ, ਹੱਥ ਹਿੱਲ ਗਿਆ ਦਰਦ ਕਾਰਨ।
ਉਸ ਵੇਲੇ ਜਦੋਂ ਹੱਥ ਹਿੱਲਿਆ ਤੇ ਨਾਲ ਹੀ ਤੀਰ ਵੀ ਛੁੱਟ ਗਿਆ ਕਮਾਨ ਵਿੱਚੋਂ, ਨਿਸ਼ਾਨਾ ਵੀ ਉੱਕ ਗਿਆ, ਨਿਸ਼ਾਨਾ ਹਿੱਲ ਗਿਆ ਤੇ ਹੱਥ ਚੋਂ ਤੀਰ ਵੀ ਚੱਲ ਗਿਆ। ਤੇ ਕਹਿੰਦੇ ਸ਼ਿਕਾਰੀ ਤੇ ਸੱਪ ਲੜ ਕੇ ਮਰ ਗਿਆ, ਉਹਦੇ ਹੱਥ ਚੋਂ ਜਿਹੜਾ ਤੀਰ ਚੱਲਿਆ ਉਹ ਜਾ ਕੇ ਬਾਜ ਦੇ ਫਰਾਂ 'ਚ ਲੱਗਾ ਤੇ ਬਾਜ ਲੋਟਣੀਆਂ ਖਾਂਦਾ ਧਰਤੀ ਤੇ ਡਿੱਗਾ, ਬਾਜ ਵੀ ਥੱਲੇ ਆ ਗਿਆ। ਤੇ ਕਬੂਤਰ ਦੇ ਵਾਸਤੇ ਸਾਰੇ ਹੀ ਰਸਤੇ ਖੁੱਲ੍ਹ ਗਏ, ਸਾਰੇ ਹੀ, ਕੋਈ ਬੰਧਨ ਨਹੀਂ ਰਹਿ ਗਿਆ। ਹੇਰੀ ਕੇ ਪਾਉ ਭੁਜੰਗ ਡਸਿਓ, ਛੁੱਟ ਬਾਜ ਕੇ ਬਾਣ ਲੱਗਾ ਫਰ ਰੇ। ਤੇ ਉਹ ਕਬੂਤਰ ਦੁਆਰਾ ਉਹ ਵਿਦਵਾਨ ਕਹਿੰਦਾ ਜਿਹੜੇ ਰੱਬ ਦਾ ਨਾਂ ਜਪਦੇ ਉਹਨਾਂ ਨੂੰ ਡਰ ਕੋਈ ਨਹੀਂ, ਕਿਉਂਕਿ ਆਸਰਾ ਉਹਨਾਂ ਨੂੰ ਉਹਦਾ ਮਿਲ ਜਾਂਦਾ। ਜਿਨ੍ਹਾਂ ਨੂੰ ਉਹਦਾ ਆਸਰਾ ਨਾ, ਉਹਨਾਂ ਨੂੰ ਕੋਈ ਜਿਹੜਾ ਹੈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾ ਸਕਦਾ। ਹੇਰੀ ਕੇ ਪਾਉ ਭੁਜੰਗ ਡਸਿਓ, ਛੁੱਟ ਬਾਜ ਕੇ ਬਾਣ ਲੱਗਾ ਫਰ ਰੇ। ਸਮਝਾਏ ਰਹੀ ਕਪਟੀ ਮਨ ਸੋ, ਜਿਨ ਨਾਮ ਜਪਿਓ ਤਿਨ ਕਿਉ ਡਰ ਰੇ। ਕਹਿੰਦੇ ਕਪਟੀ ਮਨ ਨੂੰ ਸਮਝਾਉਣਾ, ਜਿਹੜਾ ਨਾਮ ਜਪਦਾ ਉਹਨੂੰ ਡਰ ਕੋਈ ਨਹੀਂ, ਕਿਉਂਕਿ ਆਸਰਾ ਉਹਦਾ ਨਾ। ਜਦੋਂ ਆਸਰਾ ਉਹਦਾ ਲੱਭ ਜਾਵੇ ਨਾ, ਫਿਰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਂਦੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਅਬ ਮੋਹਿ ਲਬਧਿਓ ਹੈ ਹਰ ਟੇਕਾ। ਹੁਣ ਮੈਨੂੰ ਹਰੀ ਦੀ ਟੇਕ, ਹਰੀ ਦਾ ਆਸਰਾ ਲੱਭ ਗਿਆ, ਪਰਮੇਸ਼ਰ ਦਾ ਆਸਰਾ ਹੋ ਗਿਆ ਪ੍ਰਾਪਤ। ਤੇ ਉਹਦਾ ਪ੍ਰਾਪਤ ਹੋਇਆ ਗੁਰੂ ਦੀ ਕਿਰਪਾ ਨਾਲ ਉਹਦਾ ਆਸਰਾ ਜਿਹੜਾ ਸੀ। ਗੁਰਦਿਆਲ ਭਏ ਸੁਖਦਾਈ, ਸੁੱਖਾਂ ਦੇ ਦਾਤੇ, ਸੁੱਖਾਂ ਦੇ ਦੇਣ ਵਾਲੇ ਗੁਰੂ ਸਾਹਿਬ ਜੀ ਦਿਆਲੂ ਹੋਏ, ਕਿਰਪਾਲੂ ਹੋਏ, ਉਹਨਾਂ ਨੇ ਬਖਸ਼ਿਸ਼ ਕੀਤੀ। ਅੰਧੁਲੇ ਅੰਧੁਲੈ ਮਾਣਕ ਦੇਖਾ, ਮੈਂ ਅੰਨਾ ਜਿਹਨੂੰ ਦੀਦਾ ਨਹੀਂ ਸੀ ਉਹਨੇ ਵੀ ਮਾਣਕ ਰੂਪ ਪਰਮੇਸ਼ਰ ਦੇ ਦਰਸ਼ਨ ਕਰ ਲਏ। ਹੁਣ ਜਦੋਂ ਗੁਰੂ ਸਾਹਿਬ ਨੇ ਕਿਰਪਾ ਰਹਿਮਤ ਕਰ ਦਿੱਤੀ ਨਾ, ਬਖਸ਼ਿਸ਼ ਕਰ ਦਿੱਤੀ, ਸੁੱਖਾਂ ਦੇ ਦਾਤੇ ਸਤਿਗੁਰੂ ਜੀ ਦਿਆਲੂ ਹੋਏ, ਤੇ ਮੈਂ ਅੰਨਾ ਜੋ ਅਗਿਆਨ ਕਰਕੇ ਮੈਂ ਹੰਧੇਰੇ ਵਿੱਚ ਸਾਂ, ਉਹਨਾਂ ਨੇ ਕਿਰਪਾ ਕਰ ਦਿੱਤੀ ਤੇ ਮੈਨੂੰ ਵੀ ਉਹਦੇ ਦਰਸ਼ਨ ਕਰਾ ਦਿੱਤੇ। ਉਸ ਮਾਣਕ ਹੀਰਾ ਰੂਪ ਪਰਮੇਸ਼ਰ ਜਿਹੜਾ ਸੀ ਉਹਦੇ ਦਰਸ਼ਨ ਮੈਨੂੰ ਵੀ ਹੋ ਗਏ ਜਦੋਂ ਉਹਦਾ ਆਸਰਾ ਲੱਭ ਗਿਆ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ, ਕਾਟੇ ਅਗਿਆਨ ਤਿਮਰ ਨਿਰਮਲੀਆ। ਹੁਣ ਕਿਰਪਾ ਹੋ ਗਈ, ਅਗਿਆਨ ਜਿਹੜਾ ਸੀ ਨਾ, ਅਗਿਆਨ ਉਹ ਕੱਟ ਦਿੱਤਾ ਪਰਮੇਸ਼ਰ ਦੇ ਨਾਮ ਨਾਲ।
ਤਿਮਰ, ਤਿਮਰ ਕਹਿੰਦੇ ਹਨੇਰੇ ਨੂੰ। ਅਗਿਆਨ ਦਾ ਜਿਹੜਾ ਹਨੇਰਾ ਸੀ ਉਹ ਦੂਰ ਕਰ ਦੇਣਾ ਕੀਤਾ, ਖਤਮ ਕਰ ਦਿੱਤਾ। ਹੁਣ ਨਿਰਮਲੀਆ, ਹੁਣ ਨਿਰਮਲ ਹੋ ਗਏ ਆ, ਹੁਣ ਮੈਲ ਖਤਮ ਹੋ ਗਈ ਅੰਦਰੋਂ। ਗੁਰੂ ਨੇ ਕਿਰਪਾ ਕੀਤੀ ਹੈ, ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜਿਆ। ਇਹ ਜਿਹੜਾ ਅਗਿਆਨ ਦਾ ਹਨੇਰਾ ਸੀ ਨਾ ਅੰਦਰ, ਜਿਸ ਹਨੇਰੇ ਕਰਕੇ ਦਿਸਦਾ ਨਹੀਂ ਸੀ ਕੁਝ, ਸੁੱਝਦਾ ਨਹੀਂ ਸੀ ਕੁਝ, ਤੇ ਮੈਂ ਭਟਕਦਾ ਪਿਆ ਸਾਂ ਇੱਧਰ ਉੱਧਰ, ਕਦੀ ਕਿਸੇ ਪਾਸੇ ਨੂੰ ਤੁਰ ਪਿਆ, ਕਦੀ ਕਿਸੇ ਪਾਸੇ ਨੂੰ। ਉਹ ਹਨੇਰਾ ਜਿਹੜਾ ਸੀ ਉਹ ਅੰਦਰੋਂ ਕੱਟ ਦਿੱਤਾ। ਹਨੇਰਾ ਅੰਦਰੋਂ ਕੱਟਿਆ ਗਿਆ ਤੇ ਮਨ ਵੀ ਨਿਰਮਲ ਹੋ ਗਿਆ। ਮਨ ਕਿਵੇਂ ਨਿਰਮਲ ਹੋ ਗਿਆ? ਸਤਿਗੁਰੂ ਜੀ ਕਹਿੰਦੇ ਬੁੱਧ ਬਿਗਾਸ ਬਿਬੇਕਾ, ਬਿਬੇਕ ਗਿਆਨ, ਗਿਆਨ ਦਾ ਜਿਹੜਾ ਵਿਗਾਸ ਪ੍ਰਕਾਸ਼ ਸੀ ਉਹ ਬੁੱਧੀ ਵਿੱਚ ਹੋ ਗਿਆ, ਭਾਵ ਬੁੱਧ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਇਸ ਕਰਕੇ ਅਗਿਆਨ ਦਾ ਹਨੇਰਾ ਦੂਰ ਹੋ ਗਿਆ ਤੇ ਮਨ ਨਿਰਮਲੀਆ, ਨਿਰਮਲ ਹੋ ਗਿਆ, ਮੈਲ ਤੋਂ ਰਹਿਤ ਹੋ ਗਿਆ। ਮਹਾਰਾਜ ਜੀ, ਜਦੋਂ ਹਨੇਰਾ ਦੂਰ ਹੋ ਗਿਆ, ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ, ਫਿਰ ਕੀ ਦਿਸਿਆ ਤੁਹਾਨੂੰ? ਪਹਿਲਾਂ ਤੇ ਚਲੋ ਹਨੇਰਾ ਸੀ, ਹਨੇਰੇ ਵਿੱਚ ਦਿਸਦਾ ਨਹੀਂ ਨਾ, ਹਨੇਰੇ ਵਿੱਚ ਝੌਲਾ ਜਿਹਾ ਪੈਂਦਾ ਬੰਦੇ ਨੂੰ, ਕਈ ਵਾਰਾਂ ਚੀਜ਼ ਕੋਈ ਹੋਰ ਹੁੰਦੀ, ਬੰਦਾ ਹੋਰ ਸਮਝ ਕੇ ਡਰ ਜਾਂਦਾ। ਪਹਿਲਾਂ ਤੇ ਹਨੇਰਾ ਸੀ, ਪਤਾ ਨਹੀਂ ਸੀ ਲੱਗਦਾ ਚੰਗੀ ਤਰ੍ਹਾਂ, ਸੋਝੀ ਨਹੀਂ ਸੀ ਪੈਂਦੀ, ਤੇ ਹੁਣ ਕਿਰਪਾ ਹੋ ਗਈ, ਹੁਣ ਅਗਿਆਨ ਦਾ ਹਨੇਰਾ ਦੂਰ ਹੋ ਗਿਆ, ਬੁੱਧੀ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਹੁਣ ਕੀ ਦਿਸ ਪਿਆ ਜੇ ਵੀ ਤੇ ਦੱਸ ਦਿਓ ਨਾ, ਦਿਸਿਆ ਕੀ ਫਿਰ, ਕੀ ਦਿਸਿਆ, ਕੀ ਸਮਝ ਪੈ ਗਈ? ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਹੁਣ ਇਹ ਸਮਝ ਪੈ ਗਈ ਜਦੋਂ ਗਿਆਨ ਦਾ ਪ੍ਰਕਾਸ਼ ਹੋ ਗਿਆ। ਜਿਉ ਜਲ ਤਰੰਗ ਫੇਨ ਜਲ ਹੋਈ ਹੈ। ਹੁਣ ਇਹ ਸਮਝ ਪੈ ਗਈ ਵੀ ਜਿਵੇਂ ਪਾਣੀ ਹੁੰਦਾ ਨਾ, ਪਾਣੀ ਦੀ ਫੇਨ ਝੱਗ ਹੁੰਦੀ ਆ ਤੇ ਪਾਣੀ ਦੀਆਂ ਛੱਲਾਂ ਬਣਦੀਆਂ, ਪਾਣੀ ਦੇ ਵਿੱਚ ਛੱਲਾਂ ਆਉਂਦੀਆਂ ਨਾ, ਤਰੰਗਾਂ ਜਿਹਨੂੰ ਲਹਿਰਾਂ ਕਹਿ ਦਿੰਦੇ ਆ, ਤੇ ਪਾਣੀ ਵਿੱਚ ਝੱਗ ਵੀ ਹੁੰਦੀ ਆ। ਜਦੋਂ ਮੋਟਰ ਛੱਡੋ ਤੇ ਖਾਲ ਦੇ ਵਿੱਚ ਨਾ ਝੱਗ ਜਿਹੀ ਬਣ ਜਾਂਦੀ, ਜਿਹਨੂੰ ਨਕਾਲ ਕਹਿੰਦੇ ਆਪਾਂ ਅੱਗੇ ਅੱਗੇ। ਜਾਂ ਕਿਤੇ ਚਿਰ ਬਾਅਦ ਨਹਿਰ ਵਿੱਚ, ਸੂਏ ਵਿੱਚ ਪਾਣੀ ਛੱਡਣ ਤੇ ਅਗਾੜੀ ਨਾ ਝੱਗ ਜਿਹੀ ਆਉਂਦੀ ਏ, ਉਹ ਪਾਣੀ ਦੀ ਝੱਗ, ਉਹਨੂੰ ਫੇਨ ਕਹਿੰਦੇ।
ਕਹਿੰਦੇ ਜਦੋਂ ਅੰਦਰ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ ਨਾ, ਹੁਣ ਇਹ ਸਮਝ ਪੈ ਗਈ, ਜਿਸ ਤਰ੍ਹਾਂ ਪਾਣੀ ਹੁੰਦਾ ਹੈ, ਪਾਣੀ ਦੇ ਵਿੱਚ ਛੱਲਾਂ ਬਣਦੀਆਂ ਨੇ, ਤਰੰਗਾਂ ਆਉਂਦੀਆਂ ਨੇ, ਪਾਣੀ ਦੇ ਵਿੱਚ ਝੱਗ ਹੁੰਦੀ ਹੈ, ਹੁੰਦੇ ਪਾਣੀ ਦਾ ਹੀ ਰੂਪ ਨੇ, ਉਹ ਪਾਣੀ ਵਿੱਚੋਂ ਹੀ ਬਣਦੇ ਨੇ, ਪਾਣੀ ਵਿੱਚ ਹੀ ਸਮਾ ਜਾਂਦੇ ਨੇ। ਇਸੇ ਤਰ੍ਹਾਂ ਸੇਵਕ ਠਾਕੁਰ ਭਏ ਏਕਾ, ਸੇਵਕ ਤੇ ਠਾਕੁਰ, ਠਾਕੁਰ ਜਿਹੜਾ ਮਾਲਕ ਆ, ਹੁਕਮ ਕਰਨ ਵਾਲਾ, ਤੇ ਸੇਵਕ ਜਿਹੜਾ ਉਹਦੇ ਹੁਕਮ ਨੂੰ ਮੰਨਣ ਵਾਲਾ, ਇਹ ਦੋਵੇਂ ਇੱਕ ਹੀ ਹੋ ਗਏ। ਹੁਣ ਦਿਸਣ ਲੱਗ ਪਿਆ ਵੀ ਇਹਨਾਂ ਵਿੱਚ ਫਰਕ ਕੋਈ ਨਹੀਂ ਹੈਗਾ, ਆਪ ਹੀ ਉਹ ਠਾਕੁਰ ਰੂਪ ਹੈ, ਆਪ ਹੀ ਉਹ ਮਾਲਕ ਰੂਪ ਸੇਵਕ, ਤੇ ਸੇਵਕ ਰੂਪ ਵੀ ਆਪ ਹੀ ਸੇਵਾ ਕਰਦਾ ਪਿਆ, ਆਪ ਹੀ ਮਾਲਕ ਰੂਪ ਹੋ ਕੇ ਫਰਮਾਇਸ਼ਾਂ ਕਰਦਾ ਹੈ, ਆਪ ਹੀ ਸੇਵਕ ਰੂਪ ਹੋ ਕੇ ਸੇਵਾ ਕਰਦਾ ਪਿਆ। ਇੱਕ ਮੇਕੀ ਹੋ ਗਏ, ਹੁਣ ਫਰਕ ਕੋਈ ਨਹੀਂ ਰਹਿ ਗਿਆ। ਠਾਕੁਰ ਤੇ ਸੇਵਕ ਏਕ ਹੋ ਗਏ। ਜਿਸ ਤਰ੍ਹਾਂ ਪਾਣੀ, ਪਾਣੀ ਦੀਆਂ ਲਹਿਰਾਂ ਤੇ ਪਾਣੀ ਦੀ ਝੱਗ ਇੱਕ ਹੀ ਹੋ ਜਾਂਦੇ, ਪਾਣੀ ਵਿੱਚੋਂ ਹੀ ਬਣਦੇ ਤੇ ਪਾਣੀ ਵਿੱਚ ਹੀ ਸਮਾ ਜਾਂਦੇ। ਜਦੋਂ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ, ਹੁਣ ਇਸ ਤਰ੍ਹਾਂ ਦੀ ਅਵਸਥਾ ਬਣ ਗਈ। ਇਸ ਤਰ੍ਹਾਂ ਭਗਤ ਸਾਹਿਬ ਕਹਿੰਦੇ ਹੁਣ ਤੇ ਤੋਹੀ ਮੋਹੀ, ਮੋਹੀ ਤੋਹੀ, ਤੇਰੇ ਵਿੱਚ ਮੇਰੇ ਵਿੱਚ, ਮੇਰੇ ਵਿੱਚ ਤੇਰੇ ਵਿੱਚ। ਹੁਣ ਕਹਿੰਦੇ ਹੁਣ ਅੰਤਰ ਕੈਸਾ, ਹੁਣ ਕਿਹੋ ਜਿਹਾ ਅੰਤਰ, ਹੁਣ ਕਿਹੜਾ ਭੇਦ ਰਹਿ ਗਿਆ ਆਪਣੇ 'ਚ, ਹੁਣ ਕਿਹੜਾ ਫਰਕ ਰਹਿ ਗਿਆ, ਹੁਣ ਤੂੰ ਮੈਂ ਆ, ਮੈਂ ਤੂੰ ਹੋ ਗਿਆ, ਇੱਕ ਹੀ ਹੋ ਗਏ ਹੁਣ। ਜਿਵੇਂ ਭਗਤ ਸਾਹਿਬ ਕਹਿੰਦੇ ਨੇ, ਅਬ ਤਉ ਜਾਏ ਚੜ੍ਹੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ। ਰਾਮ ਤੇ ਕਬੀਰ ਇੱਕ ਹੀ ਹੋ ਗਿਆ ਹੁਣ, ਕੋਈ ਨਾ ਸਕੈ ਪਛਾਨੀ, ਕੋਈ ਪਛਾਣ ਨਹੀਂ ਸਕਦਾ ਵੀ ਰਾਮ ਕਿਹੜਾ ਤੇ ਕਬੀਰ ਕਿਹੜਾ, ਇੱਕ ਮਿੱਕ ਹੋ ਗਏ। ਠਾਕੁਰ ਸੇਵਕ ਭਏ ਏਕਾ। ਹੁਣ ਨਾ ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਹੁਣ ਨਹੀਂ ਕੋਈ ਫਰਕ ਰਹਿ ਗਿਆ। ਤੇ ਜੇ ਕੋਈ ਫਰਕ ਹੈਗਾ ਵੀ ਆ, ਉਹ ਕੀ ਆ? ਕਹਿੰਦੇ ਕਨਕ ਕਟਕ ਜਲ ਤਰੰਗ ਜੈਸਾ, ਜਿਵੇਂ ਸੋਨਾ ਹੁੰਦਾ ਤੇ ਸੋਨੇ ਦਾ ਕੜਾ ਹੁੰਦਾ, ਇੱਕ ਪਾਸੇ ਸੋਨੇ ਦੀ ਡਲੀ ਪਈ, ਇੱਕ ਪਾਸੇ ਸੋਨੇ ਦਾ ਕੜਾ, ਕੀ ਫਰਕ ਆ ਉਹਦੇ ਵਿੱਚ? ਬਸ ਸੋਨੇ ਦੇ ਕੜੇ ਦਾ ਆਕਾਰ ਦਾ ਹੀ ਫਰਕ ਆ ਵੀ ਆਕਾਰ ਆ, ਹੈ ਉਹ ਵੀ ਸੋਨਾ ਤੇ ਹੈ ਉਹ ਵੀ ਸੋਨਾ। ਬਸ ਇੰਨਾ ਕੀ ਆ, ਤੂੰ ਸਾਨੂੰ ਆਕਾਰ ਦਿੱਤਾ ਸਰੀਰ ਦਾ, ਇੰਨਾ ਕੁ ਫਰਕ ਆ, ਹੋਰ ਨਹੀਂ ਕੋਈ ਫਰਕ ਰਹਿ ਗਿਆ। ਜਿਵੇਂ ਸੋਨੇ ਵਿੱਚ ਤੇ ਸੋਨੇ ਦੇ ਕੜੇ ਵਿੱਚ ਕੋਈ ਫਰਕ ਨਹੀਂ, ਜਿਸ ਤਰ੍ਹਾਂ ਪਾਣੀ ਵਿੱਚ ਤੇ ਪਾਣੀ ਦੀਆਂ ਛੱਲਾਂ ਵਿੱਚ ਕੋਈ ਫਰਕ ਨਹੀਂ ਹੁੰਦਾ, ਕੋਈ ਫਰਕ ਨਹੀਂ ਹੁੰਦਾ। ਛੱਲਾਂ ਵੇਖਣ ਨੂੰ ਪਾਣੀ ਦੇ ਉੱਤੇ ਵੱਖਰਾ ਇੱਕ ਪਾਣੀ ਦੀ ਲਹਿਰ ਜਿਹੀ ਭੱਜੀ ਆਉਂਦੀ ਦਿਸਦੀ, ਪਰ ਹੁੰਦਾ ਪਾਣੀ ਆ ਉਹ।
ਭਗਤ ਸਾਹਿਬ ਕਹਿੰਦੇ ਹੁਣ ਇਸ ਤਰ੍ਹਾਂ ਹੋ ਗਿਆ, ਕਨਕ ਕਟਕ ਜਲ ਤਰੰਗ ਜੈਸਾ, ਕਨਕ ਸੋਨਾ, ਕਟਕ ਕੜਾ, ਜਿਵੇਂ ਸੋਨਾ ਤੇ ਸੋਨੇ ਦਾ ਕੜਾ, ਜਿਵੇਂ ਪਾਣੀ ਤੇ ਪਾਣੀ ਦੀਆਂ ਤਰੰਗਾਂ, ਬਸ ਇੰਨਾ ਵੇਖਣ ਨੂੰ ਲੱਗਦਾ ਪਰ ਫਰਕ ਕੋਈ ਨਹੀਂ। ਕਨਕ ਕਟਕ ਜਲ ਤਰੰਗ ਜੈਸਾ। ਕਹਿੰਦੇ ਇਸ ਤਰ੍ਹਾਂ ਨਾ ਕਹਿ ਭਗਤਾ, ਕਿਉਂ? ਤੁਸੀਂ ਤੇ ਪਾਪ ਕਰਮ ਕਰਦੇ ਜੇ, ਪਾਪ ਕਰਮ ਗਲਤੀ ਹੋ ਜਾਂਦੀ ਹੈ। ਭਗਤ ਸਾਹਿਬ ਕਹਿੰਦੇ ਪਿਆਰ ਵਿੱਚ ਭਿੱਜੇ, ਕਹਿੰਦੇ ਗਲਤੀ ਹੋ ਜਾਂਦੀ ਤੇ ਫਿਰ ਕੀ ਹੈ? ਜੇ ਅਸੀਂ ਪਾਪ ਕਰਮ ਕਰਦੇ ਆਂ ਤੇ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਵੀ ਤੈਨੂੰ ਤਾਂ ਹੀ ਆਂਦੇ ਨੇ। ਜੇ ਅਸੀਂ ਪਾਪ ਕੀਤਾ ਤੇ ਤੂੰ ਪਾਪ ਨਾਸ ਕਰਤਾ, ਤਾਂ ਹੀ ਤੈਨੂੰ ਪਾਪ ਨਾਸ਼ਕ ਕਹਿੰਦੇ। ਜੇ ਅਸੀਂ ਪਾਪ ਨਾ ਕਰਦੇ, ਨਾ ਤੂੰ ਪਾਪ ਨਾਸ਼ ਕਰਦਾ ਤੇ ਤੈਨੂੰ ਪਾਪ ਨਾਸ਼ਕ ਕਿਹਨੇ ਕਹਿਣਾ ਸੀ? ਇਹ ਵੀ ਤਾਂ ਹੀ ਕਹਿੰਦੇ ਨੇ, ਜਉ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਤ ਪਾਵਨ ਨਾਮ ਕੈਸੇ ਹੁੰਤਾ। ਤੇ ਤੇਰਾ ਨਾਮ ਪਵਿੱਤਰ ਕਿਵੇਂ ਹੋਣਾ ਸੀ? ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਵੀ ਸਾਡੇ ਕਰਕੇ ਹੀ ਆ। ਇਸ ਕਰਕੇ ਤੁਮ ਜੋ ਨਾਇਕ ਆਛੋ ਅੰਤਰ ਜਾਮੀ, ਤੂੰ ਸਾਡਾ ਨਾਇਕ ਪ੍ਰੇਰਕ ਆਂ ਤੇ ਅੰਦਰ ਦੀ ਜਾਣਨ ਵਾਲਾ। ਇੱਕ ਗੱਲ ਸੁਣ, ਪ੍ਰਭ ਤੇ ਜਨ ਜਾਨੀਜੈ, ਜਿਵੇਂ ਮਾਲਕ ਤੋਂ ਨੌਕਰ ਦੀ ਹੈਸੀਅਤ ਪਤਾ ਲੱਗ ਜਾਂਦੀ ਨਾ, ਪ੍ਰਭੂ ਤੋਂ ਸੇਵਕ ਦੇ ਬਾਬਤ ਪਤਾ ਲਾਇਆ ਜਾ ਸਕਦਾ। ਹੁਣ ਜਿਹੜਾ ਮਾਲਕ ਜਿਸ ਤਰ੍ਹਾਂ ਦਾ ਮਾਲਕ ਹੋਵੇ, ਉਹਦਾ ਨੌਕਰ ਵੀ ਉਹੋ ਜਿਹਾ ਹੀ, ਉਹਦੀ ਹੈਸੀਅਤ ਦਾ ਪਤਾ ਲੱਗ ਸਕਦਾ ਵੀ ਮਾਲਕ ਦਾ ਜਿਹੜਾ ਹੈ ਉਹ ਰੱਜਿਆ ਤੇ ਨੌਕਰ ਦਾ ਵੀ ਗੁਜ਼ਾਰਾ ਚੰਗਾ ਹੀ ਹੁੰਦਾ ਹੋਊ। ਤੇ ਜੇ ਮਾਲਕ ਆਪ ਹੀ ਨੰਗਾ ਭੁੱਖਾ ਤੇ ਉਹਦੇ ਕੋਲ ਨੌਕਰ ਰਹਿਣ ਵਾਲਾ ਜਿਹੜਾ ਉਹ ਕਿੱਥੋਂ ਵਿਚਾਰਾ ਰੱਜ ਕੇ ਖਾਊ? ਮਾਲਕ ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੈ, ਤਿਸ ਦਾ ਨਫਰ ਕਿੱਥੋਂ ਹੱਥ ਖਾਏ। ਜੇ ਸਾਹਿਬ ਕੈ ਘਰ ਹੋਵੈ ਸੋ ਨਫਰੈ ਹੱਥ ਆਵੈ, ਅਣਹੋਂਦੀ ਕਿੱਥੋਂ ਪਾਏ। ਜੇ ਮਾਲਕ ਦੇ ਘਰ ਵਿੱਚ ਕੁਝ ਹੈਗਾ ਤੇ ਨੌਕਰ ਦੇ ਹੱਥ ਵੀ ਆ ਜਾਂਦਾ, ਤੇ ਨਹੀਂ ਹੈਗਾ ਮਾਲਕ ਦੇ ਘਰ ਤੇ ਨੌਕਰ ਕਿੱਥੋਂ ਲਊਗਾ? ਮਾਲਕ ਨੂੰ ਵੇਖ ਕੇ ਨੌਕਰ ਦਾ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਹ ਕਿਹੋ ਜਿਹਾ ਰਹਿਣ ਸਹਿਣ ਹੋਊ ਇਹਦਾ। ਤੇ ਇਹ ਨਹੀਂ ਵੀ ਇਕੱਲਾ ਮਾਲਕ ਨੂੰ ਵੇਖ ਕੇ ਨੌਕਰ ਦਾ ਅੰਦਾਜ਼ਾ ਲਾਇਆ ਜਾਂਦਾ ਹੈ। ਭਗਤ ਸਾਹਿਬ ਕਹਿੰਦੇ ਪ੍ਰਭ ਤੇ ਜਨ ਜਾਨੀਜੈ, ਜਨ ਤੇ ਸੁਆਮੀ। ਜੇ ਕੋਈ ਨੌਕਰ ਨੂੰ ਵੇਖ ਲਵੇ, ਸੇਵਕ ਨੂੰ ਵੇਖ ਲਵੇ, ਸੇਵਕ ਦੀ ਹੈਸੀਅਤ ਵੇਖ ਕੇ ਤੇ ਮਾਲਕ ਦਾ ਵੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਜੇ ਨੌਕਰ ਇਹੋ ਜਿਹਾ ਨਾ ਤੇ ਇਹਦਾ ਮਾਲਕ ਵੀ ਇਹੋ ਜਿਹਾ ਹੀ ਹੋਵੇਗਾ। ਜੇ ਨੌਕਰ ਰੁਲਦਾ ਫਿਰਦਾ ਤੇ ਮਾਲਕ ਦੇ ਘਰ ਵਿੱਚ ਵੀ ਕੁਛ ਨਹੀਂ। ਜੇ ਨੌਕਰ ਰੱਜਿਆ ਪੁੱਜਿਆ ਤੇ ਫਿਰ ਅੰਦਾਜ਼ਾ ਲਾਉਣ ਵਾਲੇ ਲਾ ਲੈਂਦੇ ਵੀ ਮਾਲਕ ਵੀ ਇਹਦਾ ਤਗੜਾ ਹੀ ਆ ਕੋਈ। ਜਿਹਦਾ ਨੌਕਰ ਇਹੋ ਜਿਹਾ, ਮਾਲਕ ਕਿਹੋ ਜਿਹਾ।
ਇਸੇ ਤਰ੍ਹਾਂ ਹੁਣ ਫਰਕ ਨਹੀਂ ਕੋਈ ਰਹਿ ਗਿਆ। ਜੇ ਤੂੰ ਮਹਾਨ ਹੈ ਤੇ ਤੇਰੇ ਨਾਲ ਜੁੜ ਕੇ ਅਸੀਂ ਵੀ ਮਹਾਨ ਹੋ ਗਏ। ਜੇ ਤੈਨੂੰ ਵੇਖ ਕੇ ਸਾਡਾ ਅੰਦਾਜ਼ਾ ਲਾ ਸਕਦਾ ਕੋਈ, ਤੇ ਸਾਨੂੰ ਵੇਖ ਕੇ ਤੇਰਾ ਵੀ ਅੰਦਾਜ਼ਾ ਲਾ ਸਕਦਾ, ਹੁਣ ਨਹੀਂ ਕੋਈ ਫਰਕ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਜਦੋਂ ਅੰਦਰੋਂ ਅਗਿਆਨ ਦਾ ਹਨੇਰਾ ਦੂਰ ਹੋ ਗਿਆ ਨਾ, ਉਦੋਂ ਫਿਰ ਇਹ ਗੱਲ ਸਮਝ ਵਿੱਚ ਪੈ ਗਈ, ਜਿਉਂ ਜਲ ਤਰੰਗ ਫੇਨ ਜਲ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਇਸੇ ਤਰ੍ਹਾਂ ਮਾਲਕ ਤੇ ਸੇਵਕ ਇੱਕ ਸਮਾਨ ਹੀ ਹੋ ਗਏ ਹੁਣ। ਹੁਣ ਤੇ ਨਾ ਜਹ ਤੇ ਉਠਿਓ ਤਹ ਹੀ ਆਇਓ, ਜਿੱਥੋਂ ਇਹ ਪੈਦਾ ਹੋਇਆ ਸੀ ਉੱਥੇ ਹੀ ਆ ਗਿਆ, ਉੱਥੇ ਹੀ ਆ ਗਿਆ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਜਿੱਥੋਂ ਉੱਠਿਆ, ਜਿੱਥੋਂ ਪੈਦਾ ਹੋਇਆ, ਉੱਥੇ ਹੀ ਆਣ ਕੇ ਸਮਾ ਗਿਆ। ਜਹ ਤੇ ਉਠਿਓ ਤਹ ਹੀ ਆਇਓ, ਸਭ ਹੀ ਏਕੈ ਏਕਾ। ਇਹ ਸਾਰੀ ਉਸ ਇੱਕ ਪਰਮੇਸ਼ਰ ਦੀ ਖੇਡ ਆ। ਇਹ ਜਿੱਥੋਂ ਜੀਵ ਪੈਦਾ ਹੁੰਦਾ ਉੱਥੇ ਹੀ ਸਮਾਉਂਦਾ। ਤੇ ਟੇਕ ਟਿਕਾਣਾ ਸਹਿਜ ਇਹਨੂੰ ਉਦੋਂ ਹੀ ਆਉਂਦਾ ਜਦੋਂ ਜਿੱਥੋਂ ਪੈਦਾ ਹੋਇਆ ਉੱਥੇ ਹੀ ਸਮਾ ਜਾਵੇ। ਜਿਸ ਤਰ੍ਹਾਂ ਸਿਆਣੇ ਵਿਦਵਾਨ ਸੱਜਣ ਗੁਰਮੁਖ ਜਾਣੇ ਗੱਲ ਕਹਿੰਦੇ, ਕਹਿੰਦੇ ਸਮੁੰਦਰ ਦਾ ਪਾਣੀ ਜਦੋਂ ਸੂਰਜ ਦੀਆਂ ਕਿਰਨਾਂ ਸਮੁੰਦਰ ਦੇ ਪਾਣੀ ਤੇ ਪੈਂਦੀਆਂ ਨੇ, ਉਹ ਵਾਸ਼ਪੀਕਰਨ ਹੋ ਕੇ ਉੱਡਦਾ ਆਕਾਸ਼ ਵਿੱਚ ਭਾਫ ਬਣ ਕੇ ਚਲੇ ਜਾਂਦਾ। ਉਹਦੇ ਫਿਰ ਬੱਦਲ ਬਣਦੇ ਨੇ, ਉਹ ਬੱਦਲ ਬਣ ਕੇ ਤੇ ਪਹਾੜਾਂ ਤੇ ਜਾ ਕੇ ਮੀਂਹ ਪਾਉਂਦੇ ਨੇ, ਵਰਖਾ ਪਾਉਂਦੇ। ਸਮੁੰਦਰ ਦਾ ਪਾਣੀ ਭਾਫ ਬਣ ਕੇ ਉੱਡ ਗਿਆ, ਵਾਸ਼ਪੀਕਰਨ ਹੋ ਕੇ ਉੱਡ ਗਿਆ, ਬੱਦਲਾਂ ਦਾ ਰੂਪ ਧਾਰਨ ਕਰ ਲਿਆ। ਫਿਰ ਉਸ ਪਾਣੀ ਨੇ ਬੱਦਲ ਜਿਹੜੇ ਸਨ ਉਹਨਾਂ ਵਿੱਚੋਂ ਵਰਖਾ ਦਾ ਰੂਪ ਧਾਰਨ ਕਰਕੇ ਤੇ ਪਹਾੜਾਂ ਤੇ ਵਰਿਆ। ਜਦੋਂ ਪਹਾੜਾਂ ਤੇ ਉਹ ਮੀਂਹ ਪੈਂਦਾ ਹੈ, ਫਿਰ ਪਹਾੜਾਂ ਤੋਂ ਉਹ ਪਾਣੀ ਝਰਨਿਆਂ ਦੇ ਰੂਪ ਦੇ ਵਿੱਚ ਥੱਲੇ ਡਿੱਗਦਾ ਹੈ। ਪਾਣੀ ਸਮੁੰਦਰ ਦਾ ਹੀ ਹੈ, ਰੂਪ ਬਦਲੀ ਜਾ ਰਿਹਾ। ਤੇ ਉਹ ਪਹਾੜਾਂ ਤੋਂ ਝਰਨਿਆਂ ਦੇ ਰੂਪ ਵਿੱਚ ਥੱਲੇ ਡਿੱਗਦਾ, ਬੜੀਆਂ ਉੱਚੀਆਂ ਥਾਵਾਂ ਤੋਂ ਡਿੱਗਦਾ, ਬੜੀਆਂ ਸੱਟਾਂ ਖਾਂਦਾ, ਬੜੇ ਪੱਥਰਾਂ ਨਾਲ ਟਕਰਾਉਂਦਾ ਉਹ, ਤੇ ਫਿਰ ਅੱਗੇ ਚੱਲੀ ਜਾਂਦਾ, ਕਈ ਮੋੜ ਕੱਟਦਾ। ਫਿਰ ਉਹ ਪਾਣੀ ਚੱਲਦਾ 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 ਮੈਦਾਨੀ ਇਲਾਕਿਆਂ 'ਚ ਆ ਜਾਂਦਾ, ਦਰਿਆਵਾਂ ਦੇ ਰੂਪ ਦੇ ਵਿੱਚ। ਪਰ ਉਹ ਚੱਲੀ ਜਾਂਦਾ, ਚੱਲੀ ਜਾਂਦਾ, ਰੁਕਦਾ ਨਹੀਂ ਹੈ ਉਹ, ਰੁਕਦਾ ਨਹੀਂ। ਰੁਕਦਾ ਕਦੋਂ ਆ? ਜਦੋਂ ਉਹ ਦਰਿਆ ਮਿਲ ਕੇ ਨਦੀਆਂ ਦੇ ਨਾਲ, ਫਿਰ ਉਹ ਨਦੀਆਂ ਮਿਲ ਕੇ ਜਾ ਕੇ ਸਮੁੰਦਰ ਦੇ ਵਿੱਚ ਪੈ ਜਾਂਦੀਆਂ, ਫੇਰ ਹੀ ਉਹਨੂੰ ਟੇਕ ਆਉਂਦਾ, ਫਿਰ ਰੁਕਦਾ। ਜਿੱਥੋਂ ਚੱਲਿਆ ਸੀ ਉੱਥੇ ਹੀ ਆ ਕੇ ਸਮਾਇਆ ਤੇ ਫਿਰ ਰੁਕਿਆ, ਨਹੀਂ ਤੇ ਚੱਲਦਾ ਹੀ ਰਹਿੰਦਾ ਓਨਾ ਚਿਰ ਤੱਕ। ਇਸੇ ਤਰ੍ਹਾਂ ਜਦੋਂ ਗਿਆਨ ਦਾ ਪ੍ਰਕਾਸ਼ ਹੋ ਗਿਆ, ਫਿਰ ਸਮਝ ਪੈ ਗਈ ਜਿੱਥੋਂ ਉੱਠਿਆ ਨਾ ਇਹ ਉੱਥੇ ਪਹੁੰਚੂਗਾ ਤੇ ਇਹਨੂੰ ਟੇਕ ਆਉਣਾ, ਉੱਥੇ ਪਹੁੰਚੂਗਾ ਤੇ ਇਹ ਜਿਹੜਾ ਇਹਨੂੰ ਸਹਿਜ ਆਉਣਾ, ਓਨਾ ਚਿਰ ਤੱਕ ਆ ਭਟਕਣਾ ਬਣੀ।
ਓਨਾ ਚਿਰ ਤੱਕ ਇਹਨੇ ਚੱਲਦੇ ਹੀ ਰਹਿਣਾ। ਜਹ ਤੇ ਉਠਿਓ ਤਹ ਹੀ ਆਇਓ, ਸਭ ਹੀ ਏਕੈ ਏਕਾ। ਜਿੱਥੋਂ ਉੱਠਿਆ, ਜਿੱਥੋਂ ਪੈਦਾ ਹੋਇਆ, ਉੱਥੇ ਹੀ ਆ ਕੇ ਸਮਾ ਗਿਆ। ਇਹ ਸਾਰਾ ਉਸ ਇੱਕ ਅਕਾਲ ਪੁਰਖ ਪਰਮੇਸ਼ਰ ਦਾ ਹੀ ਖੇਡ ਤਮਾਸ਼ਾ ਹੈ। ਨਾਨਕ ਦ੍ਰਿਸ਼ਟ ਆਇਓ ਸਰਬ ਠਾਈ। ਕਹਿਣ ਲੱਗੇ ਹੁਣ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ ਨਾ, ਹੁਣ ਸਾਰੀਆਂ ਥਾਵਾਂ ਤੇ ਉਹ ਇੱਕੋ ਹੀ ਦ੍ਰਿਸ਼ਟੀ ਆਉਂਦਾ, ਸਾਰੀਆਂ ਥਾਵਾਂ ਤੇ ਇੱਕੋ ਹੀ ਦਿਸਦਾ ਪਿਆ। ਹੁਣ ਸਾਨੂੰ ਨਹੀਂ ਇਸ ਤਰ੍ਹਾਂ ਦਿਸਦਾ, ਅਸੀਂ ਕਹਿਣਾ ਸਮੁੰਦਰ ਦਾ ਪਾਣੀ ਹੋਰ ਹੈ, ਆ ਬੱਦਲਾਂ ਦਾ ਰੂਪ ਹੋਰ ਹੈ, ਵਰਖਾ ਦਾ ਰੂਪ ਹੋਰ ਹੈ, ਅਸੀਂ ਵੱਖਰਾ ਵੱਖਰਾ ਕਹਿ ਦੇਣਾ। ਪਰ ਜੇ ਕੋਈ ਸਾਇੰਸਦਾਨ ਉਹਨੂੰ ਪੁੱਛੋ, ਕਹਿੰਦਾ ਨਹੀਂ ਵੱਖਰਾ ਨਹੀਂ ਹੈ ਇਹ, ਉਹਨੂੰ ਦਿਸਦਾ ਪਿਆ ਇਹ ਸਮੁੰਦਰ ਚੋਂ ਹੀ ਬਣੇ। ਇਹ ਬੱਦਲ ਜਿਹੜੇ ਨੇ, ਇਹਨਾਂ ਬੱਦਲਾਂ ਵਿੱਚ ਜਿਹੜਾ ਪਾਣੀ ਸਮੁੰਦਰ ਦਾ ਪਾਣੀ ਹੈ ਇਹ, ਉਹ ਸਮਝਦਾ, ਉਹਨੂੰ ਪਤਾ ਲੱਗ ਜਾਂਦਾ ਇਹ ਸਮੁੰਦਰ ਦਾ ਹੀ ਹੈ, ਉੱਥੋਂ ਹੀ ਆਇਆ ਸਾਰਾ, ਉਸੇ ਵਿੱਚ ਹੀ ਜਾਣਾ। ਇਸੇ ਤਰ੍ਹਾਂ ਕਹਿੰਦੇ ਫਿਰ ਉਸ ਜੀਵ ਨੂੰ ਪਤਾ ਲੱਗ ਜਾਂਦਾ ਕਿ ਸਾਰਿਆਂ ਦੇ ਵਿੱਚ ਜੋਤ ਇੱਕ ਦੀ ਹੈ, ਸਾਰਿਆਂ ਵਿੱਚ। ਨਾਨਕ ਦ੍ਰਿਸ਼ਟ ਆਇਓ ਸਰਬ ਠਾਈ, ਹੁਣ ਸਾਰੀਆਂ ਥਾਵਾਂ ਤੇ ਇੱਕੋ ਹੀ ਦ੍ਰਿਸ਼ਟੀ ਵਿੱਚ ਆਉਂਦਾ। ਪ੍ਰਾਨਪਤੀ ਹਰ ਸਮਕਾ, ਉਹ ਪ੍ਰਾਣਾਂ ਦਾ ਮਾਲਕ ਪਰਮੇਸ਼ਰ ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਸਾਰਿਆਂ ਦੇ ਵਿੱਚ ਉਸ ਦੀ ਜੋਤ ਹੈ। ਹੁਣ ਉਹਦਾ ਆਸਰਾ ਲੱਭ ਗਿਆ ਤੇ ਸਾਰਿਆਂ ਵਿੱਚ ਹੀ ਉਹ ਦਿਸਦਾ ਮੌਜੂਦ ਜਿਹੜਾ ਹੈ, ਉਹ ਪ੍ਰਗਟ ਜਿਹੜਾ ਦਿਸਦਾ ਸਾਨੂੰ ਜਿਹੜਾ ਹੈ ਨਜ਼ਰ ਆ ਰਿਹਾ।